ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਗੱਲ ਕਰਾਂਗੇ ਗੁਰੂ ਦੇ ਨਾਲ ਆਪਾਂ ਜੁੜਨਾ ਕਿਵੇਂ ਆ, ਆਪਾਂ ਕਿਹੜਾ ਨਾਮ ਪੜ੍ਹਨਾ ਹੈ, ਕਿਹੜਾ ਸਤਿਗੁਰ ਦਾ ਨਾਮ ਆਪਣੇ ਮਨ ਵਿੱਚ ਵਸਾਉਣਾ ਹੈ। ਖਾਲਸਾ ਜੀ, ਵੇਖੋ, ਆਪਾਂ ਗੁਰੂ ਘਰ ਜਾਂਦੇ ਹਾਂ, ਗੁਰੂ ਘਰ ਜਾ ਕੇ 5-7 ਦਿਨ ਜਾ ਕੇ, ਇੱਕ ਮਹੀਨਾ ਜਾ ਕੇ ਆਪਾਂ ਕਹਿੰਦੇ ਸਾਨੂੰ ਗੁਰੂ ਦੇ ਦਰਸ਼ਨ ਹੋ ਜਾਣ। ਖਾਲਸਾ ਜੀ, ਐਵੇਂ ਨਹੀਂ। ਤੁਸੀਂ ਦੇਖੋ, ਤੁਸੀਂ ਆਪਣੇ ਖੇਤਾਂ ਦੇ ਵਿੱਚ ਕਣਕ ਬੀਜਦੇ ਹੋ, ਉਹਨੂੰ ਵੀ 6 ਮਹੀਨੇ ਲੱਗ ਜਾਂਦੇ ਆ। ਤੁਸੀਂ ਆਪਣੇ ਖੇਤਾਂ ਦੇ ਵਿੱਚ ਕਿਸੇ ਅੰਬ ਦਾ ਬੂਟਾ ਲਾਉਂਦੇ ਜੇ, ਉਹ ਵੀ 8-10 ਸਾਲ ਬਾਅਦ ਫਲ ਦਿੰਦਾ ਹੈ। ਇਸੇ ਤਰ੍ਹਾਂ ਹੀ ਜਦੋਂ ਨਾਮ ਜਪੋਗੇ, ਗੁਰਾਂ ਨਾਲ ਜੁੜੋਗੇ, ਫਿਰ ਆਪੇ ਗੁਰਾਂ ਨੂੰ ਫਿਕਰ ਹੈ। ਉਹ ਜਿਹੜਾ ਨਾਮ ਜਪੋਗੇ, ਜਦੋਂ ਤੁਹਾਨੂੰ ਸਰਲ ਹੋ ਜਾਊਗਾ, ਸਤਿਗੁਰ ਦਾ ਆਪਣੇ ਮਨ ਵਿੱਚ ਵਸ ਗਿਆ, ਮੂੰਹ ਚੋਂ ਬੋਲਿਆ, ਕੰਨਾਂ ਨਾਲ ਸੁਣਿਆ, ਠੀਕ ਹੈ, ਫਿਰ ਤੁਸੀਂ ਗੁਰੂ ਦੇ ਉਹ ਸਿੱਖ ਬਣ ਜਾਓਗੇ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਮ। ਖਾਲਸਾ ਜੀ, ਵੇਖੋ, ਆਪਾਂ ਉਹ ਗੱਲ ਕਰਦੇ ਹਾਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਕਲਗੀਧਰ ਪਾਤਸ਼ਾਹ ਜੀ ਭਾਈ ਨੰਦ ਲਾਲ ਨੂੰ ਕਹਿਣ ਲੱਗੇ, ਭਾਈ ਨੰਦ ਲਾਲ, ਤੁਸੀਂ ਕਿਆ ਮੰਗਣਾ, ਜੋ ਮੰਗਣਾ ਹੈ ਮੰਗ ਲਓ। ਭਾਈ ਨੰਦ ਲਾਲ ਜੀ ਕਹਿਣ ਲੱਗੇ, ਮਹਾਰਾਜ, ਮੈਂ ਕਿਹੜੀ ਚੀਜ਼ ਮੰਗਾਂ? ਜਦੋਂ ਮੰਗਣ ਦਾ ਮੌਕਾ ਸੀ ਉਸ ਟਾਈਮ ਤਾਂ ਪੁੱਛਿਆ ਨਹੀਂ ਗਾ। ਜਦੋਂ ਮੈਂ ਅਨੰਦਪੁਰ ਸਾਹਿਬ ਦੇ ਵਿੱਚ ਆਇਆ ਸੀ, ਉਦੋਂ ਬੜੀ ਡਿਮਾਂਡ ਸੀ ਚੀਜ਼ਾਂ ਦੀ, ਉਹ ਵੀ ਲੈ ਲਾਂ, ਆਹ ਵੀ ਕਰ ਲਾਂ, ਉਹ ਵੀ ਕਰ ਲਾਂ। ਹੁਣ ਤਾਂ ਡਿਮਾਂਡ ਹੀ ਖਤਮ ਹੋ ਗਈ। ਬਾਣੀ ਪੜ੍ਹ ਪੜ੍ਹ ਕੇ ਹੁਣ ਤਾਂ ਮਨ ਹੀ ਭਰ ਗਿਆ ਵਾ, ਹੁਣ ਮੈਂ ਕਿਹੜੀ ਚੀਜ਼ ਮੰਗਾਂ? ਕਲਗੀਧਰ ਪਾਤਸ਼ਾਹ ਜੀ ਬੜੇ ਪਿਆਰ ਦੇ ਨਾਲ ਭਾਈ ਨੰਦ ਲਾਲ ਸਾਹਿਬ ਨੂੰ ਕਹਿੰਦੇ ਆ, ਭਾਈ ਨੰਦ ਲਾਲ ਜੀ, ਇੱਕ ਚੀਜ਼ ਮੰਗ ਲਓ। ਭਾਈ ਨੰਦ ਲਾਲ ਜੀ ਬੜੇ ਸੋਚ ਕੇ ਕਹਿੰਦੇ ਆ, ਮਹਾਰਾਜ, ਬਸ ਹੋਰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ, ਮੈਨੂੰ ਅੱਖਾਂ ਦੇ ਦਿਓ ਜਿਹੜੀਆਂ ਵੇਖ ਵੇਖ ਕੇ, ਤੁਹਾਡੇ ਦਰਸ਼ਨ ਕਰ ਕਰਕੇ ਭਰਪੂਰ ਹੋ ਜਾਣ, ਹਮੇਸ਼ਾ ਹੀ ਤੁਹਾਡੇ ਦਰਸ਼ਨ ਵੇਖਦਿਆਂ ਰਹਿਣ। ਦਰਸ਼ਨ ਦੇਖ ਦੇਖ ਜੀਵਾਂ, ਸਤਿਗੁਰ ਦਰਸ਼ਨ ਦੇਖ ਦੇਖ ਜੀਵਾਂ, ਗੁਰੂ ਤੇਰਾ, ਗੁਰੂ ਤੇਰਾ ਦਰਸ਼ਨ ਵੇਖ ਵੇਖ ਕੇ ਮੈਂ ਜੀਵਾਂ।
ਇਸ ਕਰਕੇ ਇਹ ਨਹੀਂ ਵੀ ਭਾਈ ਨੰਦ ਲਾਲ ਦੀਆਂ ਅੱਖਾਂ ਨਹੀਂ ਸੀ ਹੈਗੀਆਂ। ਤੁਸੀਂ ਦੇਖਦੇ ਹੋ ਜਿਤਨਾ ਮੱਥੇ ਦੇ ਉੱਪਰ ਜਿਹੜੀਆਂ ਧਰਮਾਂ ਦੇ ਵਿੱਚ ਟਿੱਕਾ ਲਾ ਕੇ ਅੱਖ ਦੇ ਮੱਥੇ ਦੇ ਵਿਚਕਾਰ ਲਾਉਂਦੇ ਆ, ਇਸੇ ਤਰ੍ਹਾਂ ਹੀ ਇਹ ਆ ਦਸਵਾਂ ਦਵਾਰ। ਜਦੋਂ ਇਹ ਅੱਖ ਖੁੱਲ੍ਹਦੀ ਆ ਨਾ, ਉਦੋਂ ਫਿਰ ਇਹਨਾਂ ਅੱਖਾਂ ਨਾਲ ਉਸ ਅੱਖ ਦਾ ਵੇਖਣ ਦਾ ਫਰਕ ਹੁੰਦਾ ਹੈ। ਠੀਕ ਹੈ, ਭਾਈ ਨੰਦ ਲਾਲ ਜੀ ਕਹਿੰਦੇ ਮੈਨੂੰ ਅੱਖਾਂ ਦੀ ਰੋਸ਼ਨੀ ਦੇ ਦਿਓ। ਬੜੀ ਚੜ੍ਹਦੀ ਕਲਾ ਨਾਲ ਮਹਾਰਾਜ ਜੀ ਨੇ ਅਰਦਾਸਾਂ ਸਾਂਭ ਕੇ ਅਕਾਲ ਪੁਰਖ ਦੇ ਨਾਲ ਜੁੜ ਕੇ ਭਾਈ ਨੰਦ ਲਾਲ ਦੀਆਂ ਜੋ ਮੰਗ ਕੀਤੀ ਸੀ ਉਹਨਾਂ ਦਾ ਜੈਕਾਰਾ ਬੁਲਾ ਦਿੱਤਾ। ਭਰਪੂਰ ਮਹਾਰਾਜ ਦੀਆਂ ਕਿਰਪਾ ਹੋ ਗਈਆਂ। ਖਾਲਸਾ ਜੀ, ਆਪਾਂ ਵੀ ਗੁਰੂ ਘਰ ਜਾਈਏ। ਵਾਹਿਗੁਰੂ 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 ਵਾਹਿਗੁਰੂ। ਪਰਮਾਤਮਾ ਦਾ ਨਾਮ ਜਪੀਏ, ਅੰਮ੍ਰਿਤ ਵੇਲੇ ਜਾ ਕੇ ਗੁਰਾਂ ਦੇ ਚਰਨਾਂ ਨਾਲ ਜੁੜੀਏ, ਬਾਣੀ ਪੜ੍ਹੀਏ, ਬਾਣੀ ਸੁਣੀਏ, ਬੜੀ ਨਿਮਰਤਾ ਵਿੱਚ ਰਹੀਏ ਤੇ ਆਪਣੀ ਜੋ ਸਤਿਗੁਰ ਨੇ ਸਿੱਖਿਆ ਦਿੱਤੀ ਆ ਉਹਦੇ ਉੱਪਰ ਚੱਲੀਏ। ਇਹ ਨਹੀਂ ਹੈਗਾ ਕਿ ਖਾਲਸਾ ਜੀ ਤੁਸੀਂ ਇੱਕ ਦਿਨ ਗੁਰਦੁਆਰਾ ਸਾਹਿਬ ਜਾ ਕੇ ਕਹੋ ਦਰਸ਼ਨ ਹੋਣੇ ਚਾਹੀਦੇ ਆ, ਦਰਸ਼ਨਾਂ ਤੇ ਟਾਈਮ ਲੱਗਦਾ ਹੈ। ਇਸ ਕਰਕੇ ਮਹਾਰਾਜ ਦੇ ਅਗਾੜੀ ਅਰਦਾਸ ਕਰੋ, ਮਹਾਰਾਜ ਆਪਣੇ ਚਰਨਾਂ ਦੇ ਵਿੱਚੋਂ ਗੱਡੀਆਂ ਨਹੀਂ ਚਾਹੀਦੀਆਂ, ਕੋਈ ਜਾਇਦਾਦ ਨਹੀਂ ਚਾਹੀਦੀ, ਉਹ ਜਾਇਦਾਦ ਚਾਹੀਦੀ ਆ ਜਿਹੜੀ ਮੇਰੀ ਅੰਦਰਲੀ ਭਾਵਨਾ ਨੂੰ ਤੰਦਰੁਸਤੀ ਬਖਸ਼ੇ। ਮਹਾਰਾਜ ਅਗਾੜੀ ਅਰਦਾਸ ਕਰੋ, ਗੁਰਸਿੱਖ ਬਣੋ, ਆਪਣਾ ਨਾਮ ਅਖਵਾਓ, ਅੰਮ੍ਰਿਤ ਛਕੋ, ਸਿੰਘ ਸਜੋ, ਜੈਕਾਰੇ ਲਾਓ, ਚੜ੍ਹਦੀਆਂ ਕਲਾ ਦੇ ਵਿੱਚ ਕਲਗੀਧਰ ਪਾਤਸ਼ਾਹ ਦੇ ਪੁੱਤਰ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।